ਬੜੇ ਦਿਨਾਂ ਬਾਅਦ ਮੰਮੀ ਨੂੰ ਮੰਮੀ ਦੀ ਫਰੈਂਡਸ ਮਿਲੀਆਂ, ਬੈਸਟੀਜ਼ ਵੀ। ਪੰਜਾਬ ਦੀਆਂ ਸਾਰੀਆਂ ਨਿਊਜ਼ਾਂ ਫੈਲਦੀਆਂ ਆ, ਮਤਲਬ ਸਾਡੇ ਪਿੰਡ ਦੀ ਇੱਧਰਲੀ ਨੁੱਕਰ 'ਚ ਉੱਧਰਲੀ ਨੁੱਕਰ 'ਚ ਗੱਲ ਪਹੁੰਚਾਉਣ ਦਾ ਸਭ ਤੋਂ ਤੇਜ਼ ਜਰੀਆ ਅੱਜ ਦੀ ਡੇਟ 'ਚ ਇਹੋ ਹੀ ਦੋਵੇਂ ਨੇ। ਸੋ
ਲਓ ਜੀ, ਅੱਜ ਤੁਹਾਨੂੰ ਸੱਚ ਰਿਵੀਲ ਕਰਨ ਲੱਗੇ ਆ। Guggu ਦੀ ਸਹੇਲੀ Guggu ਨੂੰ। ਭਾਜੀ, ਲੱਤ ਠੀਕ ਹੁਣ? ਭਾਜੀ, ਲੱਤ ਠੀਕ ਆ, ਬਾ ਗੇੜਾ ਕਢਾਉਣ ਲੈ ਜਾਈਦਾ ਇਹਨੂੰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਵੇਖ ਵੇਖ, ਐਵੇਂ ਹੀ ਖੜੀ ਮੱਛਰੀ ਜਾਂਦੀ, ਐਵੇਂ ਹੀ ਖੜੀ ਤੇਲ ਪੀਵੀ ਜਾਂਦੀ ਤੇ।
ਮਹਿੰਗੀ ਪਤਾ ਗੱਡੀ ਆਈ ਐ, ਮਹਿੰਗੀ ਐ ਨਾ ਕਦੀ ਕਿਤੇ।
ਇਹ ਮੈਂ ਅਕਸਰ Guggu ਗੱਲ ਵੇਖੀ, ਸੋਹਣੀ ਕੁੜੀਆਂ ਤੇ ਜਿਹੜੀਆਂ ਮਹਿੰਗੀਆਂ ਮੱਝਾਂ ਨਾ, ਐਵੇਂ ਹੀ ਨਖਰਾ ਕਰੀ ਜਾਣਗੀਆਂ ਖੜੀਆਂ ਹੀ, ਬੇਫਾਲਤੂ ਹੀ ਤੇਲ ਪੀ ਜਾਣਗੀਆਂ ਖੜੀਆਂ ਹੀ। ਪਤਾ ਨਹੀਂ ਕੀ ਗੱਲ, ਜਿੰਨੀ ਮਹਿੰਗੀ ਮੱਝ ਹੋਊ ਤੇ ਜਿੰਨੀ ਸੋਹਣੀ ਕੁੜੀ ਹੋਊ, ਉਹਨੇ ਐਵੇਂ ਹੀ ਨਖਰਾ ਕਰੀ ਜਾਣਾ। ਪਤਾ ਨਹੀਂ ਕੀ ਗੱਲ ਆ। ਹੈਂ? ਆਹੋ, ਦੱਸ।
ਚੁਗਲੀਆਂ। ਬੜੇ ਦਿਨਾਂ ਬਾਅਦ ਮੰਮੀ ਨੂੰ ਮੰਮੀ ਦੀ ਫਰੈਂਡਸ ਮਿਲੀਆਂ, ਬੈਸਟੀਜ਼। ਇਹ ਸਾਰੇ ਇਹ ਇੱਥੋਂ ਹੀ ਪੰਜਾਬ ਦੀਆਂ ਸਾਰੀਆਂ ਨਿਊਜ਼ਾਂ ਫੈਲਦੀਆਂ ਆ, ਮਤਲਬ ਸਾਡੇ ਪਿੰਡ ਦੀ ਇੱਧਰਲੀ ਨੁੱਕਰ 'ਚ ਉੱਧਰਲੀ ਨੁੱਕਰ 'ਚ ਗੱਲ ਪਹੁੰਚਾਉਣ ਦਾ ਸਭ ਤੋਂ ਤੇਜ਼ ਜਰੀਆ ਅੱਜ ਦੀ ਡੇਟ 'ਚ ਇਹੋ ਹੀ ਦੋਵੇਂ ਨੇ। ਸੋ ਦੇਖ ਸਕਦੇ ਚੁਗਲੀਆਂ, ਵੈਰੀ ਗੁੱਡ ਟਾਕ ਚੱਲ ਰਹੀ ਆ। ਕਿਸੇ 'ਚ ਕੋਈ ਇੰਟਰਸਟ ਨਹੀਂ। ਵੇਖ ਨੀ ਭੈਣ ਏਦਾਂ, ਨੀ ਭੈਣ ਉੱਦਾਂ, ਉਹ ਮੈਂ ਮਰ ਗਈ, ਅੱਛਾ ਹੋਏ ਨਹੀਂ ਆਇਆ ਹੋ ਗਿਆ ਓਏ, ਅੱਛਾ ਵੇਖ ਕਿਦਾਂ ਐਕਸਪ੍ਰੈਸ਼ਨ ਇਹਨਾਂ ਦੇ ਚੈੱਕ ਕਰੋ।
ਦੁਖੀ ਭਰਾਵਾ ਕਰਿਆ, ਦੁਖੀ ਹਰੇਕ ਬੰਦਾ, ਮੈਂ ਤਾਂ ਆਪ ਕੁੜੀ
ਨਾਨਕ ਦੁਖੀਆ ਸਭ ਸੰਸਾਰ। ਅੱਛਾ, ਹਾਂ ਹਾਂ। ਭਾਜੀ, ਲੱਤ ਠੀਕ ਹੁਣ?
ਭਾਜੀ, ਲੱਤ ਠੀਕ ਆ, ਬਾ ਗੇੜਾ ਕਢਾਉਣ ਲੈ ਜਾਈਦਾ ਇਹਨੂੰ। ਜਦੋਂ ਕੋਈ ਕੰਮ ਹੋਵੇ, ਕਹਿੰਦਾ ਮੈਨੂੰ ਲੈ ਜਾ ਕਰੋ ਨਾਲ, ਬਾਕੀ ਕਿਸੇ ਨੂੰ ਛੱਡ ਦਿਆ ਕਰੋ। ਲਓ ਜੀ, ਅੱਜ ਤੁਹਾਨੂੰ ਸੱਚ ਰਿਵੀਲ ਕਰਨ ਲੱਗੇ ਆ। Guggu ਦੀ ਸਹੇਲੀ Guggu ਨੂੰ ਫਾਈਨਲੀ ਕੁੜੀ ਮਿਲ ਚੁੱਕੀ ਹੈ।
ਦਾੜੀ ਕਿਉਂ ਤੇਰੇ ਇੰਨੀ ਬਾਂਦਰੀ ਹੈ ਜੀ? ਤੇਰੇ ਦਾੜੀ ਇੰਨੀ ਕਿਉਂ ਬਾਂਦਰੀ ਹੈ?
ਮੁੰਡਾ 4 ਮਹੀਨੇ ਤੋਂ ਘਰੇ ਰੰਗ ਹੀ ਗੋਰਾ ਕਰ ਗਿਆ, ਵੇਖ।
4 ਮਹੀਨੇ
ਉਹ ਨਹੀਂ ਆਇਆ ਕੋਈ।
ਹਾਏ, ਰੰਗ ਵੇਖ ਤੂੰ।
ਕੁੜੀ ਚਿੜੀ ਨੂੰ ਉਡੀਕਦੇ ਹਨ ਦੀ ਮੋੜ ਤੇ ਦੋਵੇਂ। ਵੀਡੀਓ ਵੀਡੀਓ ਐਡਿਟ ਕਰੋ, ਬਣਾਈਏ ਆਪਾਂ ਹੋਰ। ਬੂਆ ਬਾ ਠੀਕ ਆ। ਕਰ ਖੜੇ ਕਿਉਂ ਇੱਥੇ ਦੋਵੇਂ ਤੁਸੀਂ? ਆਵੇ ਆਵੇ ਆਵੇ, ਕਿਉਂ?
ਦੀ ਕੀ ਮੰਗ ਬੁਲਟ ਦਾ ਤੇਰੀ? ਕਿੰਨਾ ਮਾਡਲ ਚਾਹੀਦਾ? ਨਹੀਂ, ਪੁੱਛ ਲੈਨੇ ਆਪਾਂ ਕਿਸੇ ਨੂੰ। ਉਹ ਦੱਸ, ਜੇ ਕੋਈ ਬੁਲਟ ਵਿਕਾਊ ਹੋਇਆ ਦੱਸਿਓ, ਮਿਸਤਰੀ ਦਾ ਨੰਬਰ ਦਵਾਂਗੇ। ਤੇ ਜੇ ਕੋਈ ਵੀਰ ਸੋਲਰ ਵਾਲਾ ਹੋਇਆ ਉਹ ਵੀ ਦੱਸਿਓ, ਅਸੀਂ ਯਾਰ ਸੋਲਰ ਲਵਾਉਣੇ ਆ 3-3 ਕੇਵੀ ਦੇ ਘਰੇ, ਤੇ ਦੱਸਿਓ ਵਧਾਉਣਾ।
ਬੂਹੇ ਦੀ ਕੀ ਹਾਲਤ ਸੀ, ਪ੍ਰਾਈਮਰ ਹਰੇ ਰੰਗ ਦਾ ਵੱਜ ਚੁੱਕਾ ਉੱਤੇ, ਕਿਉਂਕਿ ਪ੍ਰਾਈਮਰ ਹਰਾ ਹੀ ਹੁੰਦਾ, ਤੇ ਹੁਣ ਇਹਦੇ ਉੱਤੇ ਰੰਗ ਵੱਜ ਜਾਣਾ ਦੂਜਾ। ਤੇ ਕੰਮ ਇੱਧਰ ਵੀ ਚੱਲੀ ਜਾਂਦਾ, ਇੱਧਰ ਕੰਮੂ ਵੱਟ ਕਢਾਈ ਆਉਂਦਾ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।